ਕੀਏ ਦੀਆਂ ਕੀਏ ਦੀਆਂ ਨਜ਼ਰ ਨਹੀਂ ਆ ਰਹੀਆਂ ਸਾਨੂੰ ਮਜਬੂਰ ਕੀਤਾ ਜਾ ਰਿਹਾ ਇਸ ਧਰਨੇ ਦੇ ਲਈ ਇਹ ਕੰਮ ਕਰਨ ਲਈ ਜਿਸ ਹਿਸਾਬ ਨਾਲ ਹੋਮ ਮਿਨਿਸਟਰ ਆਫ ਇੰਡੀਆ ਪਾਰਲੀਮੈਂਟ 'ਚ ਬਾਬਾ ਅਮਬੇਡਕਰ ਦੇ ਖਰਾਬ ਬੋਲਦਾ ਉਹ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮਤ ਜਿਹੜੀ ਗੱਲ ਆ ਬਾਬਾ ਅਮਬੇਡਕਰ ਐਸੀ ਵੀਰਾਂ ਦੀ ਪਛਾਣ ਹੈ ਜੋ ਸਾਰੇ ਐਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਬਾਕੀ ਬੁੱਧੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਕਿਸਾਨਾਂ ਨੂੰ ਹੀ ਮਾਰਿਆ ਜਾ ਰਿਹਾ ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀਆਂ ਬਾਨੀਆਂ ਨੂੰ ਖੁੱਲ੍ਹ ਆ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਮ ਖਰੀਦ ਕੇ ਜਦੋਂ ਮਰਜ਼ੀ ਸਸਤਾ ਮੇਗਾ ਕਰ ਦਿੰਦੇ ਨੇ ਇਸ ਤਰੀ ਪੰਜਾਬ ਚੋ ਸਾਰਾ ਨਾਜ ਦਾ ਕੰਮ ਉਹਨਾਂ ਦੇ ਦੇਣਾ ਚਾਹੁੰਦੇ ਨੇ ਕਿ ਕਣ ਖਰੀਦਣ ਝੋਨਾ ਖਰੀਦਣ ਜਦੋਂ ਮਰਜ਼ੀ ਘਟਾ ਭਾਰ ਘਟਾ ਦੇਣ ਭਾਗੜਾ ਜਦੋਂ ਮਰਜ਼ੀ ਦਰ ਕੀ ਸਮਝ ਕਿਉਂ 19 ਸਿਆਣੇ ਲੀਟਰ ਉਹ ਲਿਆ ਹੋਇਆ ਆਮੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ ਕਿਉਂ ਇਸ ਤਰੀਕੇ ਦੇ ਬਿਆਨ ਛੱਡੇ ਜਾਂਦੇ ਨੇ ਲੀਟਰ ਉਹ ਮਸਾਇਸਲੇ ਦਿਮਾਗ ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਇਹਨਾਂ ਕਿਸੇ ਕਿਸਾਨ ਦੀ ਲੋੜ ਆ ਨਾ ਕਿਸੇ ਗੈਸਪ ਰਿਵਿਊਰ ਦੀ ਲੋੜ ਆ ਉਹ ਇੱਕ ਹੋਰ ਪਾਸੇ ਉਹਨੇ ਸੋਚ ਚੱਲ ਗਈ ਜਿਹੜੀ ਬਾਦਕਿਸਮਤੀ ਆ ਜਿਹੜਾ ਕਹੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਚੀਜ਼ ਨਹੀਂ ਜੇ ਪੁਲਸਾ ਸਿਰਫ ਕਾਂਗਰਸੀਆਂ ਵਾਸਤੇ ਕਾਂਗਰਸੀਆਂ ਨੂੰ ਕਿਵੇਂ ਭਜਾਉਣਾ ਹੈ ਕਾਂਗਰਸੀ ਕਿਵੇਂ ਪਰਚੇ ਕਰ ਰਹੇ ਝੂਠੇ ਪਰਚੇ ਕਰਨੇ ਬਿਜ਼ਨਸ ਵਾਸਤੇ ਕਰਵਾਉਂਦੇ ਜਿੰਨੀ ਬੇਈਮਾਨੀ ਹੋਣ ਵਧੀ ਹੋਈ ਕਦੇ ਜ਼ਿੰਦਗੀ ਚ ਆਸਾਨੀ ਦੇਖੀ ਜੇ ਕੋ ਇਲੈਕਸ਼ਨ ਲੜਨ ਲੱਗਦਾ ਉਹਦੇ ਘਰ ਪੁਲਸ ਜਾ ਕੇ ਬਹਿ ਜਾਂਦੀ ਏ ਝੂਠੇ ਮਕਦਮੇ ਬਣਾਉਣ ਲੱਗ ਪੈਂਦੀ ਏ ਪਟਿਆਲੇ ਚ ਕਿਸੇ ਨੂੰ ਘਰੋਂ ਹੀ ਨਿਕਲ ਦਿੱਤਾ ਜਾਂਦਾ ਜਿਹੜੇ ਕੈਂਡੀਡੇਟ ਨੇ ਪਟਿਆਲੇ ਦੇ ਕੈਂਡੀਡੇਟ ਦੇ ਘਰ ਜਾ ਕੇ ਪੁਲਸ ਬਹਿ ਗਈ ਝੂਠੇ ਮਕਦਮੇ ਬਣਾਉਣ ਲਈ ਦਬਾਵਾ ਮਾਰਿਆ ਗਰੀਬ आदमी ਡਰਦਾ ਬਹਿ ਗਿਆ ਪੁਲਿਸ ਇਹ ਸਿਰ ਪੁਲਿਸ ਦੇ ਸਿਰ ਤੇ ਰਾਜ ਕਰਨ ਦੀ ਹੈ ਜਿਹੜਾ ਪੁਲਿਸ ਦਾ ਕੰਮ ਹੈ ਲਾਡ ਆਰਡਰ ਉਹ ਖਤਮ ਹੈ ਸਿਰ ਕਾਂਗਰਸੀਆਂ ਦੇ ਅਪੋਜੀਸ਼ਨ ਦੇ ਖਿਲਾਫ ਚੱਲ ਕੇ ਪੁੜ ਚੜੀ ਹੋਈ ਹੈ ਰੋਜ਼ ਗ੍ਰਨੇਡ ਸੋਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ 'ਤੇ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ ਕੋਈ ਲੋਕ ਇਸੜਾ ਗੱਲ ਕਰਨ ਰਿਆ ਜੋ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਤੇ ਦਿਲਵਦੀ ਹੈ ਮਾੜੇ ਨਜ਼ਰ ਆ ਰਹੇ ਨੇ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲੱਗੇ ਅੱਜ ਬਟਾਲੇ ਜਿਹੜਾ ਰੋਸ ਧਰਨਾ ਦਿੱਤਾ ਜਾ ਰਿਹਾ ਪਿਛਲੇ ਦਿਨੇ ਅਮਨ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ ਉਹਦੇ ਅੱਜ ਅਗੇਂਸਟ ਸਾਰਾ ਦੇਸ਼ ਜਿਹੜਾ ਆ ਉਹ ਪੜਕ ਉੱਠਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ-ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ ਉਸੇ ਹੀ ਕੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਇਹਨਾਂ ਨੇ ਅਮਨ ਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲੀਏ ਉਨਾ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਤੇ ਡਾਕਟਰ ਪੀਮ ਰਾਏ ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ ਇਹ ਇੱਕ ਡਿਕਟੇਟਰ ਸਰਕਾਰ ਆ ਇੱਕ ਇਹ ਤਾਂ ਜਿੰਨੀ ਵੀ ਨਖੇਲੀ ਕਰ ਲੋ ਨਹੀਂ ਛੋੜੀ ਹੈ